ਹੇ ਰਾਜਸਥਾਨ ਜੋਧਪੁਰ ਤੋਂ ਆਏ ਜੋ ਬੱਚੇ ਸਿੱਧੀ ਦਿਹਾੜੇ ਚੱਲ ਰਹੇ ਹੋ ਆ ਉਸ ਤੋਂ ਮੱਥਾ ਟੇਕਣ ਵਾਸਤੇ ਆਏ ਸੰਗਤਾਂ ਕਿੰਨਾ ਇਕੱਠ ਦੇਖਣ ਨੂੰ ਮਿਲਦੀ ਹਲ ਇਕੱਠੇ ਬਹੁਤ ਅਰਦਾਸ ਬੇਨਤੀ ਕੀਤੀ ਸੀ ਅਰਦਾਸ ਕੀਤੀ ਸਾਰਿਆਂ ਨੇ ਸਫਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸਕਰਨ ਸਿੰਘ ਜੋ ਕਿ ਨਿਤਾ ਪ੍ਰਤੀ ਹਰਮੰਦਰ ਸਾਹਿਬ ਗੁਰਸਾਹਿਬ ਕਿਰਪਾ ਦੁਆਰਾ ਦਰਸ਼ਨ ਕਰਨ ਆਂਦਾ ਹੈ ਆ ਵੀ ਦੇਖ ਰਹੇ ਹੋ ਕਿ ਬੇਅੰਤ ਸੰਗਤਾਂ ਪੁੱਜ ਰਹੀਆਂ ਹਨ ਇਹ ਜੋ ਦਿਨ ਚੱਲ ਰਹੇ ਹਨ ਇਹ ਸਹਿਬ ਜਿਆਦਿਆਂ ਦਾ ਤੇ ਮਾਤਾ ਗੁੱਜਰ ਕੋਹ ਜੀ ਦਾ ਉਹਨਾਂ ਦਾ ਜੋ ਹੈ ਸ਼ਹੀਦੀ ਦੇ ਹੈ 15 ਵੜਾ ਚੱਲ ਰਿਹਾ ਹੈ ਹਰ ਸੰਗਤ ਦੇ ਮਨ ਚ ਚਾਹ ਹੁੰਦਾ ਹੈ ਕਿ ਉਹਨਾਂ ਬੱਚਿਆਂ ਨੇ ਇੰਨੀਆਂ ਕੁਰਬਾਨੀਆਂ ਦਿੱਤੀਆਂ ਜਿਹਦੇ ਕਰਕੇ ਅੱਜ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦੀ ਪ੍ਰਾਪਤ ਕੀਤੇ ਉਸ ਤੋਂ ਬਾਅਦ ਜੋ ਹੈ ਇਹ ਸਾਡੇ ਧਰਮ ਦੀ ਰਾਖੀ ਕੀਤੀ ਉਹਨਾਂ ਨੇ ਕਿਉਂਕਿ ਹਰ ਬੰਦਾ ਆਪਣੇ ਵਾਸਤੇ ਕੁਝ ਕਰਦਾ ਹੈ ਪਰ ਇਹ ਗੁਰੂ ਗੋਬਿੰਦ ਸਿੰਘ ਦਾ ਜੋ ਸਾਰਾ ਹੀ ਸਮੁੱਚਾ ਪਰਿਵਾਰ ਇਹਨਾਂ ਨੇ ਮਨੁੱਖਤਾ ਦੇ ਕਲਿਆਣਤਾ ਵਾਸਤੇ ਅਤੇ ਹੋਰ ਜੋ ਹੈ ਸਾਰੇ ਜੋ ਚੰਗੇ ਕੰਮਾਂ ਵਾਸਤੇ ਤਾਂ ਜੋ ਸਾਰੇ ਆਪਣੇ ਧਰਮ ਜੋ ਹੈ ਉਹਦੇ ਤੇ रह ਸਕਣ ਕਿਸੇ ਨੂੰ ਜ਼ਬਰਦਸਤੀ ਆਪਣੇ ਧਰਮ ਦੇ ਰਲਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜਿਹੜਾ ਧਰਮ ਜਿਹੜਾ ਧਰਮ ਸੇ ਤੁਹਾਨੂੰ ਪ੍ਰੇਰਨਾ ਦੇ ਤੁਸੀ ਆਪਣੇ ਧਰਮ ਵਿੱਚ ਪੱਕੇ ਰਹੋ ਤੋਂ ਗੁਰੂ ਕਿਰਪਾ ਦੁਆਰਾ ਸੰਗਤਾਂ ਨਮਸਕਾਰ ਹੋ ਰਹੀਆਂ ਹਨ ਤਾਂ ਜੋ ਉਹ ਸਿੱਧੇ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰਨੇ ਸ੍ਰੀ ਹਰਿਮੰਦਰ ਸਾਹਿਬ ਜੋ ਕਿ ਸ੍ਰੀ ਗੁਰੂ ਰਾਮਦਾਸ ਜੀ ਵਗੈਰਾ ਦੇ ਦੁਆਰਾ ਸ੍ਰੀ ਹਰਿਮੰਦਰ ਸਾਹਿਬ ਬੁਣਾਇਆ ਗਿਆ ਹੈ ਇਹ ਗੁਰੂ ਅਰਜਨ ਦੇਵ ਮਹਾਰਾਜ ਦੇ ਚੌਥੇ ਬਾਦਸ਼ਾਹ ਨਾਲ ਸੰਬੰਧਿਤ ਗੁਰਦੁਆਰਾ ਹੈ ਸੰਗਤਾਂ ਦੇ ਮੱਝ ਚ ਆ ਰਹੇ ਹਾਂ ਅਰਦਾਸਾਂ ਕਰਦੇ ਹਨ ਕਿ ਸਾਨੂੰ ਮਹਾਰਾਜ ਦੇ ਘਰ ਦੇ ਦਰਸ਼ਨ ਹੋ ਜਾਣ ਆ ਵੀ ਦੇਖ ਰਹੇ ਹੋ ਅੱਜ ਜੋ ਸੰਗਤ ਸੋੜੀ ਘੱਟ ਹੈ ਨਹੀਂ ਤੇ ਨਿਧਾ ਪ੍ਰਧਨੀ ਘਟੋ ਘਟ ਡੇਢ ਘੰਟਾ ਲੱਗ ਜਾਂਦਾ ਹੈ ਬਾਹਰ ਤੋਂ ਅੰਦਰ ਦਰਸ਼ਨ ਕਰਨ ਵਾਸਤੇ ਤੋਂ ਆ ਬਹੁਤ ਬਹੁਤ ਆਪ ਪੜ ਭਾਗੇ ਹੋ ਜੋ ਭਾਈ ਸਾਹਿਬ ਜੀ ਰਿਕਾਰਡਿੰਗ ਕਰ ਰਹਿਣਾ ਬਹੁਤ ਬਤਨ ਵਾਜੀ ਮੈਂ ਦਲਬੀਰ ਸਿੰਘ ਮੈਂ ਦਿੱਲੀੋਂ ਆਇਆ ਦਰਸ਼ਨ ਕਰਕੇ ਇੱਧਰ ਤਰਨਾ ਆ ਸਤਿਗੁਰੂ ਰਾਮਦਾਸ ਜੀ ਦੇ ਦਰਸ਼ਨ ਕਰਨਾ ਆ ਤੇ ਬਹੁਤ ਆਨੰਦਮਈ ਦਰਸ਼ਨ ਹੋਏ ਨੇ ਉਹਨਾਂ ਦੀ ਬਹੁਤ ਕਿਰਪਾ ਹੋਈ ਹੈ ਕਿ ਅੱਜ 1 ਘੰਟਾ ਅੰਦਰ ਜਾਣ ਵਾਸਤੇ ਲੱਗਾ ਕਈ ਵਾਰੀ 2 ਵੀ ਲੱਗਦੇ ਨੇ ਪਰ ਅੱਜ ਸਤਿਗੁਰੂ ਰਾਮਦਾਸ ਜੀ ਨੇ ਖੁੱਲੇ ਦਰਸ਼ਨ ਹੋਏ ਆ ਬਹੁਤ ਆਨੰਦ ਆਇਆ ਬੜੀ ਕਿਰਪਾ ਹੋਈ ਹੈ ਸਤਿਗੁਰੂ ਜੀ ਦੀ ਸ਼ੀਧੀ ਹਰੇ ਚੱਲ ਰਹੀ ਕੀ ਜੀ ਸ਼ੀਧੀ ਦਾ ਅੱਜ ਬਹੁਤ ਵਾਰਗਮਈ ਜਦੋਂ ਮੈਂ ਜੋੜੇ ਜਮਾ ਕਰਾਏ ਤੇ ਮੇਰੀਆਂ ਅੱਖਾਂ 'ਚ ਨੇਤਰਾਂ 'ਚ ਚਲ ਰਿਹਾ ਤੁਰਿਆ ਤਾਂ ਮੈਂ ਬੜੀ ਮੁਸ਼ਕਲ ਰੋਕ ਰਿਹਾ ਸੀ ਕਿਉਂਕਿ ਮੈਨੂੰ ਛੋਟੇ ਸ਼ਾਹਬਜ਼ਾਦਿਆਂ ਦੀ ਕੱਲ ਤੋਂ ਹੀ ਯਾਦ ਆ ਰਹੀ ਸੀ ਇੰਨੀ ਯਾਦ ਆ ਰਹੀ ਸੀ ਕਿ ਮੇਰੇ ਬਰਦਾਸ਼ਤ ਤੋਂ ਬਾਅਦ ਮੈਂ ਦੱਸ ਨਹੀਂ ਸਕਦਾ ਇਹ ਇਹ ਬਚਨ ਨਹੀਂ ਮੈਂ ਕਰ ਸਕਦਾ ਕਿਉਂਕਿ ਮੈਂ ਸੁਰਤ ਮੇਰੀ ਬੇਸ਼ੱਕ ਮੈਂ ਇੱਥੇ ਆਇਆ ਸਤਗੁਰੂ ਆਮਦਾਸ ਦੇ ਚਰਣਾ 'ਚ ਹਾਂ ਪਰ ਸੁਰਤ ਮੇਰੀ ਫਿਰ ਉੱਥੇ ਹੀ ਜਾ ਰਹੀ ਸੀ ਛੋਟੇ ਸ਼ਾਹਬਜ਼ਾਦਿਆਂ ਦੇ ਤੇ ਇਸ ਕਰਕੇ ਮੇਰੀ ਬੇਨਤੀ ਹੈ ਗੀਰਦਾਸ ਜੀ ਗੀਰਵੰਦਰ ਸਾਹਿਬ ਬਸ ਸਭ ਦਾ ਭਲਾ ਹੋਏ ਤੇ ਛੋਟੇ ਸਾਹਿਬ ਜੀ ਦਾ ਕਿ ਮੇਰੀ ਨਮਸਕਾਰ ਹੈ ਇਹ ਸਭ ਦੁਨੀਆ ਜੋ ਹੈ ਉਹਨਾਂ ਦੇ ਅੱਗੇ ਨਮਸਕਾਰ ਕਰੇ ਉਹਨਾਂ ਦੀ ਸ਼ਹੀਦੀ ਨੂੰ ਜੋ ਅਸੀਂ ਨਹੀਂ ਦੇ ਸਕਦੇ ਉਹਨਾਂ ਦਾ ਕੋਈ ਮੁੱਲ ਨਹੀਂ ਧਾਰ ਸਕਦੇ ਤੇ ਸਭ ਦੁਨੀਆ ਜਿੰਨੀ ਹੈ ਮੈਂ ਅਕਾਲ ਪੁਰਖ ਅੱਗੇ ਬੇਨਤੀ ਕਰਦਾ ਸਤਿਗੁਰੂ ਜੀਓ ਕਿਰਪਾ ਕਰੋ ਕਿ ਅਸੀਂ ਉਹਨਾਂ ਦੀ ਸ਼ਹੀਦੀ ਨੂੰ ਨਮਸਕਾਰ ਕੋਟੀ ਕੋਟੀ ਪ੍ਰਣਾਮ ਕਰਦੇ ਰਹੀਏ ਕਰੋਨਾ ਪ੍ਰਣਾਮ ਹੁੰਦੇ ਰਹਿਣ ਅਰਬਾਂ ਖਰਬਾਂ ਪ੍ਰਣਾਮ ਕਰੀਏ ਉਹਨਾਂ ਨੂੰ ਸਤਿਗੁਰੂ ਜੀ ਜੀ ਦਾਸ ਜੀ ਸਤਿਗੁਰ ਆਮਦਾ ਜੀ ਅੱਗੇ ਕਿ ਸਬਦਾ ਪਲਾ ਹੋ ਜੇ ਸਤਿਗੁਰ ਸੱਚੇ ਪਾਤਸ਼ਾਹ ਪਲਾ ਕਰੋ ਜੀ